ਪੰਜਾਬੀਆਂ ਨੂੰ ਕਦੋਂ ਦੀ ਉਡੀਕ ਹੈ ਇਸ ਗੱਲ ਦੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ, ਆਖਰ ਪੰਚਾਇਤੀ ਚੋਣਾਂ ਹੋਣਗੀਆਂ ਕਦੋਂ? ਕਦੋਂ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਪੈਣਗੀਆਂ? ਕਦੋਂ ਆਮ ਆਦਮੀ ਪਾਰਟੀ ਦੱਸੂਗੀ ਕਿ ਇਸ ਫਲਾਣੀ ਤਰੀਕ ਨੂੰ ਸਰਪੰਚੀ ਦੀ ਚੋਣ ਦਾ ਐਲਾਨ ਹੋ ਗਿਆ? ਕਦੋਂ ਪੰਜਾਬ ਦੇ ਵਿੱਚ ਪੰਚ ਚੁਣੇ ਜਾਣਗੇ? ਕਦੋਂ ਪੰਜਾਬ ਦੇ ਵਿੱਚ ਸਰਪੰਚ ਚੁਣੇ ਜਾਣਗੇ? ਕਦੋਂ ਪੰਜਾਬ ਦੇ ਵਿੱਚ ਬਲਾਕ ਸੰਮਤੀ ਮੈਂਬਰ ਚੁਣੇ ਜਾਣਗੇ? ਕਦੋਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣੇ ਜਾਣਗੇ? ਲੰਮੇ ਸਮੇਂ ਤੋਂ ਬੇਸਬਰੀ ਦੇ ਨਾਲ ਇਸ ਗੱਲ ਦੀ ਉਡੀਕ ਹੈ ਦੋਸਤੋ। 5 ਸਾਲ ਪੂਰੇ ਹੋ ਗਏ, ਪੰਚਾਇਤਾਂ ਭੰਗ ਹੋ ਗਈਆਂ 16 ਜਨਵਰੀ ਨੂੰ, ਪਰ ਉਡੀਕ ਵੱਡੀ ਹੋ ਗਈ ਕਿ ਚੋਣਾਂ ਆਖਰ ਹੋਣਗੀਆਂ ਕਦੋਂ। ਆਪਾਂ ਇਹ ਸਾਰੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਸਾਡੇ ਇਸ ਚੈਨਲ ਦੇ ਉੱਪਰ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਕੋਈ ਵੀ ਜਦੋਂ ਅਪਡੇਟ ਲੈ ਕੇ ਆਵਾਂਗੇ, ਭਾਵੇਂ ਕੋਈ ਵੱਡੀ ਖਬਰ ਹੋਵੇ ਜਾਂ ਸਰਪੰਚੀ ਦੀ ਚੋਣਾਂ ਦੇ ਨਾਲ ਜੁੜੀ ਹੋਈ ਕੋਈ ਖਬਰ ਹੋਵੇ, ਸਭ ਤੋਂ ਪਹਿਲਾਂ ਤੁਹਾਡੀ ਫੋਨ ਤੇ ਪਹੁੰਚੂਗੀ ਖਬਰ ਉਦੋਂ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਦੋਸਤੋ। ਸੋ ਹੁਣ ਆਪਾਂ ਅੱਗੇ ਗੱਲ ਵੱਲ ਵਧਦੇ ਹਾਂ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ। ਚੋਣ ਹੋਈ ਸੀ 30 ਦਸੰਬਰ 2018 ਨੂੰ। 5 ਸਾਲ ਪੂਰੇ ਹੋ ਗਏ, 16 ਜਨਵਰੀ ਨੂੰ ਪੰਚਾਇਤਾਂ ਭੰਗ ਹੋ ਗਈਆਂ। ਭੰਗ ਹੋਣ ਤੋਂ ਬਾਅਦ ਪ੍ਰਬੰਧਕ ਸੀ ਜਿਹੜੇ ਉਹ ਲਾਤੇ ਗਏ, ਅਧਿਕਾਰੀ ਪ੍ਰਬੰਧਕ ਬਣਾ ਕੇ ਲਾਤੇ ਗਏ ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਕੰਮਕਾਜ ਹੈ ਉਹ ਕੰਮਕਾਜ ਠੱਪ ਨਾ ਹੋਵੇ ਦੋਸਤੋ। ਤਾਂ ਹੁਣ ਜਿਹੜੀ ਗੱਲ ਨਿਕਲ ਕੇ ਆ ਰਹੀ ਹੈ, ਇਨਫੋਰਮੇਸ਼ਨ ਹੈਗੀ ਹੈ, ਉਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਉਹ ਮਾਰਚ ਦੇ ਵਿੱਚ ਚੋਣ ਕਰਵਾ ਸਕਦੇ ਨੇ, ਕਿਉਂਕਿ ਜੇ ਮਾਰਚ ਦੇ ਵਿੱਚ ਚੋਣ ਹੋ ਜਾਂਦੀ ਹੈ ਤਾਂ ਢਾਂਚਾ ਇੱਕ ਤਿਆਰ ਹੋ ਜਾਂਦਾ, ਕਿਉਂਕਿ ਅੱਗੇ ਜਾ ਕੇ ਮਈ ਦੇ ਵਿੱਚ ਜਾਂ ਅਪ੍ਰੈਲ ਦੇ ਅਖੀਰ ਦੇ ਵਿੱਚ ਜਿਹੜੀ ਹੈਗੀ ਆ ਉਹ ਲੋਕ ਸਭਾ ਦੀ ਚੋਣ ਹੈ। ਲੋਕ ਸਭਾ ਦੀ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਰਵਾ ਸਕਦੀ ਹੈ। ਵੱਡੇ ਤੌਰ ਦੇ ਉੱਪਰ ਆਸਾਰ ਬਣੇ ਹੋਏ ਨੇ, ਵੱਡੇ ਪੱਧਰ ਦੇ ਉੱਪਰ ਉਮੀਦ ਜਤਾਈ ਜਾ ਰਹੀ ਹੈ। ਇਹ ਚੋਣ ਮਾਰਚ ਮਹੀਨੇ ਦੇ ਵਿੱਚ ਦੋਸਤੋ ਹੋ ਸਕਦੀ ਹੈ। ਮਾਰਚ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਇਹ ਚੋਣ ਕਰਵਾ ਸਕਦੀ ਹੈ। ਜੇਕਰ ਤੁਹਾਨੂੰ ਖਬਰ ਚੰਗੀ ਲੱਗੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ। ਧੰਨਵਾਦ।